ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਦਿਖਾਉਣੀਆਂ, ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀ ਆਪਣੀ ਇੱਥੇ ਆ ਕੇ 2 ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਜਾਂ ਕਿਸੇ ਦੀ ਗਰੰਟੀ ਤੇ ਪਸ਼ੂ ਲੈ ਜਾਓ। ਜੋ ਵੀ ਆ ਇੱਥੇ ਆਪਣਾ ਵੇਚ ਚਾਖ ਕੇ ਪਸ਼ੂ ਖਰੀਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬਾ ਪਾਲਾ ਹੁੰਦੀ ਹਰਪ੍ਰੀਤ ਭਾਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਭਾਜੀ ਮੇਰਾ ਅੰਮ੍ਰਿਤਪਾਲ ਸਿੰਘ ਜੀ।
ਹਾਂਜੀ।
ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ ਦੂਰ ਰਹੀ ਆ 4 ਬਿਆਸ 7 ਤੇ ਅੰਮ੍ਰਿਤਸਰ 35 ਪੈਂਦਾ, ਤਰਨਤਾਰਨ 35 ਪੈਂਦਾ, ਖਡੂਰ ਸਾਹਿਬ 20 ਪੈਂਦਾ ਜੀ। ਮੇਨ ਰੋਡ ਤੋਂ ਹਾਈਵੇ ਤੋਂ ਸਰਕਾਰੀ ਸਕੂਲ ਲਾਗੋਂ ਕਰਿਆਨੇ ਦੁਕਾਨ ਲਾਗੋਂ 2 ਨੰਬਰ ਆਪਣੀ ਗਲੀ ਜੇ ਭਾਜੀ।
ਠੀਕ ਹੈ।
ਹਾਂਜੀ।
ਵਿੱਚੋਂ ਕੁਛ ਸ਼ਹਿਰ ਰਹਿ ਗਏ ਹਜੇ।
ਸ਼ਹਿਰ ਚੇਤਾ ਚੁੱਤਾ ਭੁੱਲ ਜਾਂਦਾ ਭਾਜੀ ਥੋੜਾ ਜਿਹਾ ਨਾ, ਮਾਲ ਥੋੜ੍ਹੀ ਜਿਹੀ ਛੇਤੀ ਜਿਹੜਾ ਮਾਲ ਆਪਾਂ ਰਾਤ ਦਾ ਤਿਆਰ ਕੀਤਾ ਨਾ, ਵੀਡੀਓ ਪਾਉਣੀ ਆ, ਉਹ ਵੀਰ ਭਰਾ ਲੈ ਗਏ ਮੌਕੇ ਤੇ, ਹੁਣ ਗਾਵਾਂ ਫੜੀਆਂ ਵਾ ਵੀ ਤੁਹਾਨੂੰ ਹਾਂ ਕੀਤੀ ਫਿਰ ਚੰਗਾ ਨਹੀਂ ਬੰਦਾ ਲੱਗਦਾ।
ਠੀਕ ਹੈ। ਠੀਕ ਆ।
ਹਾਂਜੀ।
ਤੇ ਅੱਜ ਐਨਕਾਂ ਲਾ ਲਈਆਂ?
ਉਦਾਂ ਹੀ ਭਾਜੀ ਸ਼ੌਂਕ ਜਿਹੇ ਨਾਲ ਲਾ ਲੀਆਂ, ਮੱਛਰ ਮੁੱਛਰ ਬੜਾ ਹੁਣ ਮੋਟਰਸਾਈਕਲ ਤੋਂ ਫਿਰ ਥਾਂ ਤੇ ਉਹਨਾਂ ਸਿੱਧਾ ਵੀਡੀਓ 'ਚ ਵੜ ਗਿਆ।
ਅੱਛਾ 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 ਅੱਛਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਚਲੋ ਆਹੋ ਹੁਣ ਮੱਛਰ ਮੁੱਛਰ।
ਮੱਛਰ ਬੜਾ ਹਰਪ੍ਰੀਤ ਭਾਜੀ।
ਠੀਕ ਹੈ, ਸੇਫਟੀ ਕਰਨੀ ਚਾਹੀਦੀ ਆ।
ਹਾਂਜੀ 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 ਭਾਜੀ।
ਚਲੋ ਤੇ ਚਲੋ ਫਿਰ ਕਰੀਏ ਸ਼ੁਰੂ।
ਕਰ ਲਓ ਭਾਜੀ। ਪੰਜਾਬ ਵਾਲੀ ਜਰਸੀ ਹਰਪ੍ਰੀਤ ਭਾਜੀ ਵੱਛੀ।
ਬੱਚਾ ਇਹਦਾ
ਇਹਦਾ ਵੱਛਾ ਹਰਪ੍ਰੀਤ ਭਾਜੀ, ਦੋਵਾਂ ਦੇ ਵੱਛੇ, 15 ਦਿਨਾਂ ਦੀ ਸੂਈ ਹਰਪ੍ਰੀਤ ਭਾਜੀ।
ਚਲੋ ਵੱਧ ਵੀ ਹੋ ਸਕਦੀ ਹੈ ਥੋੜੀ ਕੁ।
ਹਾਂਜੀ ਵੀਰ ਜੀ, ਕੋਈ ਵੀਰ ਮੰਨੇ ਹਰਪ੍ਰੀਤ ਭਾਜੀ ਨਾ ਨਾ ਮੰਨੇ, 8:30 9 ਵਜੇ ਵੱਛੀ ਜਾ ਕੇ ਚੋਈ ਜੇ, 12 ਕਿਲੋ ਵੱਛੀ ਕੋ ਦੁੱਧ ਤਿਆਰ ਹੋਊਗਾ, ਕੋਈ ਟਾਈਮ ਨਹੀਂ ਲੱਗਾ, ਕੋਈ ਬਾਜ਼ਾਰ ਨਹੀਂ ਲੱਗਾ।
ਅੱਛਾ ਅੱਛਾ।
ਸਾਡੇ ਘਰ ਕੋਈ ਵੀਰ 6 ਤੋਂ 6 ਭਾਵੇਂ ਵੱਛੀ ਚੋ ਕੇ ਲਵੇ ਹਰਪ੍ਰੀਤ ਭਾਜੀ।
ਠੀਕ ਆ।
ਠੰਡੀ ਤੇਰੀ ਇਦਾਂ ਹੀ ਭਾਵੇਂ।
12 ਤੋਂ 11.5 ਵੀ ਹੋਵੇ ਤੇ ਵੱਛੀ ਸਾਡੇ ਘਰ ਰਹਿਣ ਦੇ ਕੋਈ ਵੀਰ।
ਅੱਛਾ, ਉਹ ਤਰ੍ਹਾਂ 12 ਲੀਟਰ ਹੈਗਾ ਪੱਕਾ ਦੁੱਧ।
ਹਾਂਜੀ, 12 ਕਿਲੋ ਮਿਣ ਕੇ ਦਵਾਂਗੇ ਹਰਪ੍ਰੀਤ ਭਾਜੀ। ਇਹਨਾਂ ਕੋਈ ਵੀਰ ਕੋਈ ਬਹਾਨਾ ਨਹੀਂ ਵਿਖਾਉਂਦੀ, ਟਾਈਮ ਤੋਂ ਟਾਈਮ ਸਾਡੇ ਘਰ ਚੋਕ ਲੈ, ਜਿੱਥੋਂ ਵੱਛੀ ਲਈ ਬੰਦੇ ਦੇ ਘਰ ਘੱਲ ਦੂੰ ਕਿੰਨੇ ਵਜੇ ਵੱਛੀ ਫਿਰ ਚੋਈ ਆ।
ਠੀਕ ਹੈ। ਇਹ ਆ ਵੀ ਜਿੰਨਾਂ ਦੀ ਅੱਜ ਵੀਡੀਓ ਪਾਉਣੀ ਸੀ ਉਹ ਵੇਖ ਗਈਆਂ।
ਹਾਂਜੀ, ਇਹ ਮੌਕੇ ਤੇ ਗਾਵਾਂ ਫੜੀਆਂ ਵਾ, ਉਹ ਵੇਖ ਗਿਆ। ਇਹ ਉਦਾਂ ਮੈਂ ਪਰਸੋਂ ਪਾਉਣੀ ਸੀ ਗਾਵਾਂ ਦੀ, ਜਿਹੜੀ ਗੱਲ ਕਿ ਦੋ ਟਾਈਮ ਆਪਣੀ ਤਸੱਲੀ ਕਰਨੀ, ਤੈਨੂੰ ਬਾਅਦ ਜਿਹੜੀ ਸਾਂਭ ਕੇ ਡੰਗਰ ਪਾਉਣਾ ਨਾ ਮੈਂ।
ਅੱਛਾ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ।
ਹੈਗੀ ਜਰਸੀ ਪੰਜਾਬ ਵਾਲੀ ਹਰਪ੍ਰੀਤ ਭਾਜੀ ਵੱਛੀ ਵੇਖੋ। ਫਿਰ ਇੰਨੀ ਭਾਜੀ ਚਵਾਈ ਚੰਗੀ, ਰੂ ਵਰਗੀ ਪੋਲੀ, ਭਾਵੇਂ ਛੋਟਾ ਜਿਹਾ ਬੱਚਾ ਚੋਈ ਜਾਵੇ।
ਠੰਡੀ ਤੇਰੀ ਇਦਾਂ ਹੀ ਭਾਵੇਂ ਬੈਠੀ
ਰੇਜੀ ਹਰਪ੍ਰੀਤ ਭਾਜੀ।
ਆਹ ਦੇਖ ਸਕਦੇ ਜੇ ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ ਆ। ਲੈ ਜਾਓ ਫਿਰ,
ਲੈ ਬੜਾ ਓਏ।
ਆ ਜਾਓ, ਲੈ ਆਓ ਜੀ।
ਤੇ ਮੁੱਲ ਫਿਰ ਇਹਦਾ?
ਮੁੱਲ ਤੁਹਾਡਾ ਹੀ ਆ ਭਾਜੀ।
ਜਾਇਜ਼ ਜਿਹਾ ਕਰੀਏ ਕਿ ਇਹ 50 ਤੇ ਥੋੜਾ ਆ, 60 ਕੁ ਕਰੀਏ।
ਦੇ ਦਈਏ 50,000 ਦੀ। ਵੇਖ ਲਓ ਭਾਜੀ, 1.60 ਕਰ ਲਈਏ ਪਹਿਲਾਂ, ਇੱਕ ਦਾ ਛੋਟ ਕਰ ਦਈਏ ਵਿੱਚੋਂ 50 ਦੀ ਦੇ ਦਈਏ।
ਅੱਛਾ, ਠੀਕ ਹੈ।
ਹਾਂਜੀ, ਹਾਂ,
5000 ਹੀ ਭਾਜੀ ਹੋਰ।
ਕਿੰਨੇ ਦੇ?
45,000 ਦੀ,
45,000 ਦੀ ਦੇ ਦਈਏ ਹਰਪ੍ਰੀਤ ਭਾਜੀ।
45,000 ਦੀ?
45।
ਹਾਂਜੀ, ਕਰਾ ਲਓ, ਥੋੜੀ ਬਹੁਤੀ ਕਰਾਉਣੀ ਛੋਟ ਛੱਡ ਦੇ
42,000 ਦੀ ਦੇ ਦਈਏ।
ਦੇ ਦਾਂਗੇ ਹਰਪ੍ਰੀਤ ਭਾਜੀ, ਕੋਈ ਵੀਰ ਕਸਾਈ ਨਾ ਜ਼ਿਆਦਾ ਕਰੇ, ਜੈਸ ਨੂੰ
ਠੀਕ,
ਏਦਾਂ ਭਾਵੇਂ ਬੈਠੇ ਰਹੀਏ।
41,000 ਦੀ ਹਰਪ੍ਰੀਤ ਭਾਜੀ ਵੱਛੀ ਦੇਣੀ ਆ, ਇਹ ਚੋਂ
ਆ ਲਓ,
ਚਲੋ ਖੁੱਲਾ ਕਰ ਦਿਓ ਮਾਨਤਾ ਨਾ।
ਛੋਟ ਹੀ ਹੋਣੀ 200 ਕਰ ਦਾਂਗੇ ਹਰਪ੍ਰੀਤ ਭਾਜੀ। ਇੱਧਰ ਸੀਲੀਆਂ ਵੇਖੋ, ਠੰਡੀਆਂ ਵੇਖੋ, ਇਹ ਨਾ ਕੋਈ ਵੀਰ ਕਵੇ ਵੀ ਗਰਮੀਆਂ, ਇਹ ਲੱਤਾਂ ਮਾਰਦੀ ਆ, ਇਹ
ਵੇਖੋ ਭਾਵੇਂ। ਲਓ
ਅੱਛਾ,
ਬਟਾਰ ਨੂੰ ਮਿਲਣੀ ਜੀ।
ਦੇਖੋ,
ਆ ਵੇਖ ਲਓ, ਟਾਈਮੋ ਟਾਈਮ ਕੋਈ ਵੀਰ ਸਾਡੇ ਘਰ ਵੱਛੀ ਚੋਲੇ।
ਠੀਕ ਹੈ। ਦੁੱਧ 12 ਲੀਟਰ ਪੱਕਾ ਕਾ?
ਹਾਂਜੀ, 12 ਕੋਈ ਭਾਈ ਇਹਨਾਂ ਨੂੰ ਬਾਜ਼ਾਰ ਨਹੀਂ ਲੱਗਾ, ਕੋਈ ਟਾਈਮ ਨਹੀਂ ਲੱਗਾ, ਇਹ ਪੌਣਾ ਘੰਟਾ ਹੋਇਆ ਸਰ ਨੇ ਲਿਆ ਕੇ ਨਵਾਲ ਨਵੂਲ ਕੇ ਤੁਹਾਡਾ ਵੀਡੀਓ ਪਾਉਣ ਦੀ ਕੀਤੀ ਆ ਵੀ ਤੁਹਾਨੂੰ ਫੋਨ ਕੀਤਾ ਵਾ।
ਬਾਬਾ
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਜਿਹੜੀ ਆ ਗਈ
ਇਹਦੇ
ਤੂੰ ਏਦਾਂ ਹੀ
ਦੂਸਰੀ।
ਘਰ ਵੀ ਭਾਜੀ ਹੋਊਗਾ 10 ਕਿਲੋ, ਗਰੰਟੀ ਦੇਣੀ 9 ਕਿਲੋ ਦੀ।
ਭਾਵੇਂ।
ਅੱਛਾ,
ਏਦਾਂ ਥੱਲੇ ਵੜੇ ਰਹੀਏ ਭਾਵੇਂ।
ਆ ਲਓ,
ਆ ਵੇਖ ਲਓ,
ਠੀਕ ਹੈ,
ਇਹ ਵੀ ਏਦਾਂ ਹੀ ਬੈਠੇ ਰਹੀਏ ਭਾਵੇਂ।
ਉਹ 10 ਕਿਲੋ ਹੀ, ਗਰੰਟੀ 9 ਦੀ ਦੇਣੀ ਆ।
ਠੀਕ ਆ।
ਆ ਵੇਖ ਲਓ, ਪੂਰੀ ਫਰਿੱਜਾਂ ਫਰਿੱਜਾਂ ਵੀ ਭਾਈ, ਹੁਣ ਗਾੜੀ ਗਰਮੀ ਬੜੀ ਆਉਣ ਡਈ, ਕੱਟ ਕੁੱਟ ਬੜੇ ਲੱਗਾ ਕਰਨੇ, ਮੈਂ ਬਿਨਾਂ ਬੱਤੀ ਤੋਂ ਫਰਿੱਜਾਂ ਦੇ ਦਈਏ।
ਠੰਡੀ ਸੀਲ ਹੈਗੀ ਬਿਲਕੁਲ। ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਇਹ ਥੋੜਾ ਕੁ ਉੱਚਾ ਬੱਚਾ ਅੱਜ,
ਬੱਚਾ ਉੱਚਾ ਹੋਰ ਵੀ ਭਾਜੀ, ਮਹੀਨੇ ਤੋਂ ਬਾਹਰ ਹੀ ਆ, ਜਿਹੜੀ ਗੱਲ ਅੰਦਰ ਨਹੀਂ ਹੈਗਾ, ਕਿਉਂ ਆਪਾਂ ਦੱਸ ਕੇ ਦੇਣਾ ਜੋ ਵੀ ਆ ਵੀ ਭਾਜੀ ਗਾੜੀ ਆ।
ਥੋੜਾ ਉੱਚਾ ਬੱਚਾ। ਤੁਸੀਂ ਤੇ ਬੱਚਿਆਂ ਨੂੰ ਵੀ ਹਾਰ ਪਾਤੇ ਜੇ ਤੇ।
ਉਹ ਵਾਧੂ ਪਾਏ ਭਾਜੀ, ਮਿਲਣੀ ਲਈ ਲਿਆਂਦੇ ਵਾਵਾ ਪਾਏ, ਮੈਂ ਕਿਹਾ ਮੁਕਾਓ ਪਾ ਪਾ ਕੇ ਕੀ ਕਰਨੇ ਆ।
ਅੱਛਾ, ਹੁਣ ਮਿਲਣੀ ਬੱਚਿਆਂ
ਆ ਮਿਲਣੀ ਮੁੜ ਕੇ ਮਹਾਰਾਜ ਸਰੋਪਿਆਂ ਨਾਲ ਕਰਤੀ ਸੀ ਵੱਡੇ ਭਾਜੀ, ਤੇ ਵਾਧੂ ਪਏ, ਮੈਂ ਕਿਹਾ ਕਰੋ ਫਿਰ।
ਠੀਕ ਹੈ, ਮਿਲਣੀ ਵਾਲੇ ਹਾਰ ਜਿਹੜੇ ਆ ਗਾਵਾਂ ਦੇ ਗਲਾਂ 'ਚ, ਬੱਚਿਆਂ ਦੇ ਗਲਾਂ 'ਚ ਪਾਤੇ ਹੁਣ।
ਹਾਂਜੀ, ਸ਼ੌਂਕ ਦਾ ਮੁੱਲ ਕੋਈ ਨਹੀਂ ਹਰਪੀ ਭਾਜੀ। ਇੱਧਰ ਵੇਖੋ ਭਾਜੀ, ਇਹ ਨਹੀਂ ਅੰਦਰੇ ਬਹਿਣ ਦਊਗੀ। ਆ ਲਓ, ਆ ਲਓ,
ਲਓ।
ਠੀਕ ਹੈ ਜੀ,
ਹਾਂ,
ਭਾਵੇਂ ਮਗਰੋਂ ਦੀ ਬੈਠੇ ਰਹੀਏ।
ਚਲੋ ਲੈ ਜਾਓ ਫਿਰ।
ਲੈ ਬਣਾ
ਆ ਜਾਓ, ਲੈ ਆਓ ਜੀ।
ਜਾ ਬੜਾ ਓਏ,
ਤੇ ਇਹਦਾ ਮੁੱਲ ਫਿਰ
ਮੁੱਲ ਤੁਸੀਂ ਦੱਸਣਾ ਹਰਪੀ ਭਾਜੀ।
ਜਾਇਜ਼ ਜਿਹਾ ਕਰ ਦਿਓ ਫਿਰ।
ਦੇ ਦਈਏ 38,000 ਦੀ।
35 ਦੀ ਦੇ ਦਈਏ।
ਹਾਂਜੀ,
ਤਿੰਨ ਹੋਰ
35 ਦੀ।
ਤੂੰ ਦੇ ਦੋ ਭਰਾ ਹੁਣ ਛੋਟ।
ਭਾਜੀ, ਪੂਰੇ 32,000 ਦੀ, 32,000 ਦੀ,
ਕਿੰਨੇ ਦੀ?
ਹਾਂ ਨਾ, 31 ਦੀ ਹਰਪੀ ਭਾਜੀ,
ਅੱਛਾ,
ਪੂਰੇ 30 ਦੀ, ਪੂਰੇ
ਹੋਰ ਪੂਰੇ 30 ਦੀ ਆਫਰ ਹੀ
30 ਹੈ।
30,000 ਦੀ।
ਲੱਗਣਗੇ। ਦੋਵੇਂ ਵੀਰ ਕੋਈ ਇਕੱਠੀਆਂ ਲਊਗਾ 70 ਦੀਆਂ ਦੇ ਦਾਂਗੇ।
ਅੱਛਾ ਅੱਛਾ,
ਇੱਧਰ
ਹਾਂਜੀ, ਕੋਈ ਵੀਰ ਭਰਾ
ਫਿਰ
ਦੇਖੋ, ਠੰਡੀ ਤੇਰੀ
ਫੋਨ ਲਾਵੇ ਮੋੜਦੇ ਨੇ ਹਰਪੀ ਭਾਜੀ, ਵੇਚਣਾ ਮਾਲ ਆਪਾਂ ਬਸ, ਖਾਲੀ ਨਹੀਂ ਮੋੜਨਾ ਬਟਾ ਲਿਓ ਕਿਸੇ ਵੀਰ ਭਰਾ ਨੂੰ ਵੀ।
ਠੀਕ, ਖਾਲੀ ਨਹੀਂ ਮੋੜਨਾ ਕਿ ਖੁੱਲਾ ਮਾਨਤਾ ਹੋ ਜਾਊਗਾ।
ਖੁੱਲਾ ਖੁੱਲਾ ਕਰਾਂਗੇ ਹਰਪੀ ਭਾਜੀ, ਸਾਡੇ ਘਰ ਕੋਈ ਵੀਰ ਦੋ ਟਾਈਮ ਚੋਲੇ ਤਿੰਨ ਟਾਈਮ।
ਤੇ ਠੰਡੀ, ਏਦਾਂ ਮੈਂ ਬੈਠੇ ਰਹੀਏ।
ਆਹ ਚੀਜ਼ਾਂ ਨੇ ਜੇ ਭਾਜੀ ਭਰ ਕੇ ਲੱਭਦੀਆਂ। ਆਹ ਵੇਖ ਲਓ,
ਠੀਕ ਆ। ਤੇ ਬਾਕੀ ਚਲੋ ਕੋਈ ਤਸੱਲੀ ਕਰਕੇ ਨਾ ਵੇਖ ਚਾਖ ਕੇ ਖੜੇ, ਜੋ ਵੀ ਆ
ਤਸੱਲੀ ਕਰਕੇ ਇੱਧਰ ਵੇਖੋ ਫਿਰ ਭਾਜੀ, ਭਾਵੇਂ ਥੱਲੇ ਤੱਕਰ ਬੁਰਸ਼ ਮਾਰੀ ਜਾਈਏ।
ਲਓ।
ਇੱਥੇ ਵੇਖ ਚਾਖ ਕੇ ਪਸ਼ੂ ਖਰੀਦੋ ਜੀ।
ਆਹ ਵੇਖੋ, ਵੀਰ ਭਰਾ ਇਹੋ ਚੀਜ਼ਾਂ ਮੰਗਦੇ ਜੇ ਸੀਲੀਆਂ ਹੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।